ਆਓ ਵਾਈ ਕੁਡੀ ਭਾਗ ਸਾਡੇ ਸਾਡੇ ਇਲਾਕੇ ਜੇ ਤੁਹਾਨੂੰ ਆਇਆਂ ਨੂੰ ਜੀ ਆਇਆਂ ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸਰកਤ ਕੀਤੀ ਆ ਸਾਡੇ ਇਲਾਕੇ ਦੀ ਮੇਨ ਮਸਲਾ ਅਸੀਂ ਥਰੂ ਚੈਨਲ ਆ ਵੀ ਬੇਨਤੀ ਕਰ ਚੁੱਕੇ ਆ ਔਰ ਅਸੀਂ ਸਾਡੀ ਮੇਨ ਮਸਲ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ 1912 ਵਿੱਚ ਹੋਂਦ ਚ ਆਇਆ ਉਦੋਂ ਹੈਡ ਕੋਈ ਨਹੀਂ ਸੀ ਹੁੰਦਾ ਬੰਨ ਕੋਈ ਨਹੀਂ ਹੁੰਦਾ ਉਹ ਉਡੀਆਂ ਕੈਂਚੀਆਂ ਥੱਲੇ ਨੂੰ ਆ ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ-ਮਾਰਦੇ ਇੱਕ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ ਜਿਹੜਾ ਪਿਆਦੇ ਹੱਥਾਂ ਦਾ ਬਣਿਆ ਹੋਇਆ ਪੁਲ ਜਿਹੜਾ ਤੁਸੀਂ ਬਣਾਇਆ ਉਹਦਾ ਪਾਣੀ 3 ਫੁੱਟ ਨੀਵਾ ਇਹਦਾ 3 ਫੁੱਟ ਉੱਚਾ ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ ਰੇਲਵੇ ਪੁਲ ਦੇ ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਦਣੋ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੈਨਲਾਂ ਤੁਸੀਂ ਦੇਖ ਸਕਦੇ ਆਪ ਦੇ ਇਲਾਕੇ ਦੇ ਲੋਕ ਤੇ ਕੁਝ ਐਂਡੀਐਨੀਆਂ ਦੀਆਂ ਟੀਮਾਂ ਲਾ ਕੇ ਕੋ ਡੀਜੀ ਸਾਹਿਬ ਨੇ ਮਤ ਦਿੱਤੀ ਕੋਈ ਹਲਕਾ ਨਿਆਰਨ ਮਤ ਦਿੱਤੀ ਉਹੀ ਕਢਾ ਰਹੇ ਆ ਸੋ ਅਸੀਂ ਤੁਹਾਨੂੰ ਕਹਿੰਦੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਵੀ ਜਾਂ ਕਹਿੰਤੀਆਂ ਪਾ ਗਰਾਈਆਂ ਜਾਂ ਜਾਂ ਨਵਾਂ ਬਣਾਇਆ ਜਾਂ ਨੰਬਰ 1 ਦੂਸਰੀ ਇਹ ਜੋ ਮਿੱਟੀ ਜਿੱਦਾਂ ਵੀ ਕਢਾਈ ਜਾਵੇ ਜੇ ਇਲਾਕੇ ਦੇ ਲੋਕਾਂ ਦੀ ਮਤ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ ਕਿਉਂਕਿ ਦਰਿਆ ਸਾਡੇ ਪਿੰਡਾਂ ਵੀ ਜਿਹੜੀ ਵਹਿਤਾ ਨਗੀ ਇਹ ਮਿੱਟੀ ਹੈ ਬੰਨਾਂ ਤੇ ਅਸੀਂ ਪਾਉਨੇ ਆ ਹੁਣ ਵੀ ਸਾਡ ਰੋਕੂ ਇੱਕ ਕਮਿਊਨਿਟੀ ਅਸੀਂ ਬਣਾਏ ਆ ਅਸੀਂ ਲਗਭਗ 20 21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿਪਰ ਟਰਾਲੀਆਂ ਲਾ ਕੇ ਕੱਢਦੇ ਆਂ ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ ਤੇਲ ਦੀ ਮਦਦ ਕਰ ਸਕਦੇ ਤੁਹਾਨੂੰ ਪੈਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ ਕਿਉਂਕਿ ਮਾਇਆ ਨੇ ਹੀ ਕੰਮ ਹੁੰਦੇ ਆ ਇਹਦੇ ਦੋ ਲਾਜ ਇੱਕ ਤਾਂ ਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ ਤੇ ਆਪਾਂ ਨੂੰ ਸਾਲ ਦੇ ਸਾਲ ਜੇ ਉਹਦੇ ਬਾਅਦ ਬਾਤ ਨਹੀਂ ਹੋਏ ਠੀਕ ਹੈ ਕਿਉਂਕਿ ਆ ਸਾਰੇ ਬੰਦ ਦੱਸਾਂ ਕੀ ਹੈ ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜੀ ਦੇ ਨਾਲ ਇੱਕ ਸੌਖਾ ਕੰਕਰੀਟ ਕਰਦੇ ਮੈਂ ਜਿਵੇਂ ਡੈਮ ਕੰਕਰੀਟ ਕਰਦੇ ਆਪਣਾ Rajasthan ਕਨਾਲ ਕੀਤਾ ਹੈ ਦੂਜਾ ਕੀਤਾ ਆ ਉੱਚੀ ਕਰਕੇ ਕੰਕਰੀਟ ਕਰ ਸਕਦੇ ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ ਉਹ ਲਿਆ ਵੀ ਮੈਂ ਤਾਂ ਮੇਰੇ ਧੰਗ ਪ੍ਰਾਇਟੀਆਂ ਮਾਤਾ ਵਾਲੀ ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਤਰੇਆਮ ਚ ਪਾ ਦਿਆਂ। ਹਾਂਜੀ ਮੇਰੀ ਮਾਤਾ ਜੀ ਨੂੰ ਕੈਂਸਰ ਤੇ ਇਸ ਪਾਣੀ ਤੋਂ ਹੋਇਆ ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ। 7-8000 ਕਰੋੜ ਲੱਗਣਾ ਕੋਈ ਪ੍ਰੋਬਲਮ ਨਹੀਂ ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਇੱਕ ਹੱਦ ਦੂਜੇ ਤੀਜੇ ਸਾਲ ਐਡਾ ਜਿਆਦਾ ਨੁਕਸਾਨ ਹੁੰਦਾ ਕਿ ਤੁਸੀਂ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੁੜ ਜਾਂਦੇ ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐ ਕਰਦੇ ਆ ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ ਦਾ ਪਾਣੀ ਥੱਲੇ ਚਲਾ ਜਾਂਦਾ ਜੇ ਬੰਦ ਰੋਕੀ ਲੱਗਦੇ ਚੌਣ ਮੈਂ ਆ ਜੂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਹਨਾਂ ਚੱਕ ਦਾਂਗੇ ਬੰਨ ਪੱਕੀ ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ ਮੇਰੇ ਦੇ ਕਰਨਗੇ ਪਰਚਾ ਨਾ ਹੋਰ ਕੀ ਕਰਨਗੇ ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ ਇੱਕ ਤਾਂ ਮੈਂ ਪੈਸੇ ਦੇ ਰਿਹਾ ਲਓ ਜੀ ਲਓ ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦੱਸਿਓ ਜਿੰਨੀ ਵੱਧ ਤੋਂ ਵੱਧ ਤੁਸੀਂ ਮਨਤ ਕਰ ਸਕਦੇ ਵੱਡੀ ਸਾਡੇ ਦੇ ਪੰਡਾਰ ਖਲਾ ਦੂਸਰਾ ਸਾਹਿਬ ਜੀ ਮੇਰੀ ਸੁਣੋ ਇੱਕ ਸੁਣੋ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਦੱਸੋ ਸਾਹਿਬ ਇਹਨਾਂ ਦੀ ਸੁਣੋ ਜੀ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਦੱਸੋ ਸਾਡੀਆਂ ਜੀਸੀਬੀਾਂ ਤੇ ਟਰਾਲੀਆਂ ਲੱਗੀਆਂ ਹੋਈਆਂ ਸੋਨਹਰ ਹੋਰ ਭੇਜ ਦੇਵਾਂਗੇ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਇੱਥੇ ਰੋਜ਼ ਹੀ ਕੰਮ ਚੱਲਦਾ ਦੋ ਕਿੰਨੇ ਚਾਹੀਦੇ ਦੋ ਤਿੰਨ ਡਰਮ ਤੇ ਅਸੀਂ ਰੋਜ਼ ਹੀ ਲਾਉਣੇ ਤੁਸੀਂ ਦੇਖ ਲਓ ਕਿੰਨੇ ਦੇ ਦਿੰਦੇ ਅਸੀਂ ਜਾਂਦੇ ਕੋਈ 2000 ਲੀਟਰ ਘਟੋ ਘਟ ਡੀਜ਼ਲ ਸੰਭੋ ਦੇ ਤੁਸੀਂ ਐਂ ਕਰਦੇ ਆ ਤੁਹਾਨੂੰ 3000 ਲੀਟਰ ਮਰ ਡੀਜ਼ਲ ਭੇਜਣਾ ਬਾਈ ਸੋਹੇ ਹਾ ਹਾ ਸ੍ਰੀਆ ਕੋ ਖਿੱਤਰ ਤੁਹਾਨੂੰ ਡਿਲੀਵਰ ਕਰ ਦੂਗਾ ਠੀਕ ਹੈ ਜੀ ਇਹਦੇ ਕੋਲ ਮੈਂ ਡੀਜ਼ਲ ਭੇਜ ਦੂਆ ਤੇ ਇਹਨਾਂ ਨੂੰ ਪੇਪਰ ਠੀਕ ਹੈ ਜੇ ਹੋਰ ਵੀ ਕੁਛ ਹੀ ਲੋਈ ਮੈਨੂੰ ਦੱਸ ਬਹੁਤ ਬਹੁਤ ਧੰਨਵਾਦ